ਅਮੀਰਾਂ ਦੇ ਲਈ ਇੱਕ ਸੌ ਪੱਚੀ ਯੂਨਿਟ ਬਿਜਲੀ ਬੰਦ ਕਰਨ ਦਾ ਐਲਾਨ, subsidy ਵਾਪਸ ਲੈਣ ਦਾ ਵੀ ਲਿਆ ਫੈਸਲਾ। ਇੱਕ ਪਰਿਵਾਰ ਦੇ ਇੱਕੀ ਬਿਜਲੀ ਮੀਟਰ ਉੱਤੇ ਦਿੱਤੀ ਜਾਵੇਗੀ subsidy. ਦਰਅਸਲ ਅਮੀਰਾਂ ਲਈ ਇੱਕ ਸੌ ਪੱਚੀ ਯੂਨਿਟ ਮੁਫਤ ਬਿਜਲੀ ਬੰਦ ਕਰਨ ਦਾ ਫੈਸਲਾ ਲਿਆ ਗਿਆ। ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਦੀ ਪ੍ਰਧਾਨਗੀ 'ਚ ਹੋਈ ਬੈਠਕ 'ਚ ਇਹ ਵੀ ਫੈਸਲਾ ਲਿਆ ਗਿਆ ਕਿ ਹੁਣ ਇੱਕ ਪਰਿਵਾਰ ਇੱਕ ਮੀਟਰ ਦੇ ਆਧਾਰ ਉੱਤੇ ਹੀ ਸਾਰੇ ਖਪਤਕਾਰਾਂ ਨੂੰ ਬਿਜਲੀ ਮਿਲੇਗੀ। ਕੈਬਨਿਟ ਦੇ ਫੈਸਲਿਆਂ ਦੀ ਜਾਣਕਾਰੀ ਦਿੰਦੇ ਹੋਏ ਮੰਤਰੀ ਹਰਸ਼ਵਰਧਨ ਚੌਹਾਨ ਨੇ ਕਿਹਾ ਹੈ ਕਿ ਬਿਜਲੀ ਬੋਰਡ ਘਾਟੇ 'ਚ ਚੱਲ ਰਿਹਾ ਹੈ। ਬੋਰਡ ਕੋਲ ਅੱਜ ਕਰਮਚਾਰੀਆਂ ਨੂੰ ਤਨਖਾਹ ਦੇਣ ਲਈ ਵੀ ਕੋਈ ਪੈਸਾ ਨਹੀਂ ਹੈ। ਪਿਛਲੀ ਸਰਕਾਰ ਵੱਲੋਂ ਬਿਜਲੀ ਉੱਤੇ ਦਿੱਤੀ ਗਈ subsidy ਦੀਆਂ ਦੇਣਦਾਰੀਆਂ ਵੀ ਸਰਕਾਰ ਨੂੰ ਹੀ ਚੁਕਾਉਣੀਆਂ ਪੈ ਰਹੀਆਂ ਨੇ। ਉਹਨਾਂ ਕਿਹਾ ਹੈ ਕਿ ਬੋਰਡ ਦੇ ਘਾਟੇ ਨੂੰ ਵੇਖਦੇ ਹੋਏ ਸਰਕਾਰ ਨੇ ਸੂਬੇ ਦੇ ਸਾਧਨ ਸੰਪੰਨ ਲੋਕਾਂ ਨੂੰ ਬਿਜਲੀ subsidy ਦੇ ਘੇਰੇ ਤੋਂ ਬਾਹਰ ਕਰਨ ਦਾ ਫੈਸਲਾ ਲਿਆ ਹੈ। ਮੰਤਰੀ ਹਰਸ਼ਵਰਧਨ ਨੇ ਦੱਸਿਆ ਹੈ ਕਿ ਸੀਐਮ, ਸਾਬਕਾ ਸੀਐਮ, ਮੰਤਰੀ, ਸਾਬਕਾ ਮੰਤਰੀ, ਵਿਧਾਇਕ, ਸਾਬਕਾ ਵਿਧਾਇਕ, ਵਿਧਾਨ ਸਭਾ ਸਪੀਕਰ, ਸਾਬਕਾ ਵਿਧਾਨ ਸਭਾ ਸਪੀਕਰ, ਵਿਧਾਨ ਸਭਾ ਦੇ ਡਿਪਟੀ ਸਪੀਕਰ, ਐਮਪੀ, ਸਾਬਕਾ ਐਮਪੀ, ਬੋਰਡ ਨਿਗਮ ਚੇਅਰਮੈਨ, ਉਪ ਪ੍ਰਧਾਨ ਤੋਂ ਇਲਾਵਾ ਆਈਏਐਸ, ਈਪੀਐਸ, ਐਚਏਐਸ ਅਧਿਕਾਰੀਆਂ, ਪਹਿਲਾ ਸ਼੍ਰੇਣੀ ਅਤੇ ਦੂਸਰੀ ਸ਼੍ਰੇਣੀ ਦੇ ਕਰਮਚਾਰੀਆਂ ਨੂੰ ਇੱਕ ਸੌ ਪੱਚੀ ਯੂਨਿਟ ਬਿਜਲੀ ਮੁਫਤ ਨਹੀਂ ਮਿਲੇਗੀ। ਉਹਨਾਂ ਦੱਸਿਆ ਕਿ ਇਸ ਦੇ ਨਾਲ ਹੀ ਏ ਅਤੇ ਬੀ ਸ਼੍ਰੇਣੀ ਦੇ ਸਰਕਾਰੀ ਠੇਕੇਦਾਰਾਂ ਤੋਂ ਵੀ ਬਿਜਲੀ subsidy ਵਾਪਸ ਲੈਣ ਦਾ ਫੈਸਲਾ ਲਿਆ ਗਿਆ। ਇਸ ਤੋਂ ਇਲਾਵਾ ਉਹ ਸਾਰੇ ਲੋਕ ਜੋ ਇਨਕਮ ਟੈਕਸ ਦਾ ਭੁਗਤਾਨ ਕਰਦੇ ਹਨ, ਉਹ ਵੀ subsidy ਦੇ ਘੇਰੇ ਤੋਂ ਬਾਹਰ ਹੋਣਗੇ। ਯਾਨੀ ਕਿ ਇਹਨਾਂ ਸਾਰੇ ਲੋਕਾਂ ਨੂੰ ਹੁਣ ਇੱਕ ਸੌ ਪੱਚੀ ਯੂਨਿਟ ਮੁਫਤ ਬਿਜਲੀ ਨਹੀਂ ਮਿਲੇਗੀ। ਇੱਕ ਪਰਿਵਾਰ ਦੇ ਇੱਕੀ ਬਿਜਲੀ ਮੀਟਰ ਦੇ subsidy ਦਿੱਤੀ ਜਾਵੇਗੀ। ਦੱਸ ਦਈਏ ਕਿ ਇਹ ਫੈਸਲਾ ਹਿਮਾਚਲ ਕੈਬਨਿਟ 'ਚ ਅਮੀਰਾਂ ਲਈ ਇੱਕ ਸੌ ਪੱਚੀ ਯੂਨਿਟ ਮੁਫਤ ਬਿਜਲੀ ਬੰਦ ਕਰਨ ਦਾ ਇੱਕ ਵੱਡਾ ਫੈਸਲਾ ਲਿਆ ਗਿਆ ਹੈ। Bureau report, daily post Punjabi. ਅਮੀਰਾਂ ਦੇ ਲਈ ਇੱਕ ਸੌ ਪੱਚੀ ਯੂਨਿਟ ਬਿਜਲੀ ਬੰਦ ਕਰਨ ਦਾ ਐਲਾਨ, subsidy ਵਾਪਸ ਲੈਣ ਦਾ ਵੀ ਲਿਆ ਫੈਸਲਾ। ਇੱਕ ਪਰਿਵਾਰ ਦੇ ਇੱਕੀ ਬਿਜਲੀ ਮੀਟਰ ਉੱਤੇ ਦਿੱਤੀ ਜਾਵੇਗੀ subsidy. ਦਰਅਸਲ ਅਮੀਰਾਂ ਲਈ ਇੱਕ ਸੌ ਪੱਚੀ ਯੂਨਿਟ ਮੁਫਤ ਬਿਜਲੀ ਬੰਦ ਕਰਨ ਦਾ ਫੈਸਲਾ ਲਿਆ ਗਿਆ। ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਦੀ ਪ੍ਰਧਾਨਗੀ 'ਚ ਹੋਈ ਬੈਠਕ 'ਚ ਇਹ ਵੀ ਫੈਸਲਾ ਲਿਆ ਗਿਆ ਕਿ ਹੁਣ ਇੱਕ ਪਰਿਵਾਰ ਇੱਕ ਮੀਟਰ ਦੇ ਆਧਾਰ ਉੱਤੇ ਹੀ ਸਾਰੇ ਖਪਤਕਾਰਾਂ ਨੂੰ ਬਿਜਲੀ ਮਿਲੇਗੀ। ਕੈਬਨਿਟ ਦੇ ਫੈਸਲਿਆਂ ਦੀ ਜਾਣਕਾਰੀ ਦਿੰਦੇ ਹੋਏ ਮੰਤਰੀ ਹਰਸ਼ਵਰਧਨ ਚੌਹਾਨ ਨੇ ਕਿਹਾ ਹੈ ਕਿ ਬਿਜਲੀ ਬੋਰਡ ਘਾਟੇ 'ਚ ਚੱਲ ਰਿਹਾ ਹੈ। ਬੋਰਡ ਕੋਲ ਅੱਜ ਕਰਮਚਾਰੀਆਂ ਨੂੰ ਤਨਖਾਹ ਦੇਣ ਲਈ ਵੀ ਕੋਈ ਪੈਸਾ ਨਹੀਂ ਹੈ। ਪਿਛਲੀ ਸਰਕਾਰ ਵੱਲੋਂ ਬਿਜਲੀ ਉੱਤੇ ਦਿੱਤੀ ਗਈ subsidy ਦੀਆਂ ਦੇਣਦਾਰੀਆਂ ਵੀ ਸਰਕਾਰ ਨੂੰ ਹੀ ਚੁਕਾਉਣੀਆਂ ਪੈ ਰਹੀਆਂ ਨੇ। ਉਹਨਾਂ ਕਿਹਾ ਹੈ ਕਿ ਬੋਰਡ ਦੇ ਘਾਟੇ ਨੂੰ ਵੇਖਦੇ ਹੋਏ ਸਰਕਾਰ ਨੇ ਸੂਬੇ ਦੇ ਸਾਧਨ ਸੰਪੰਨ ਲੋਕਾਂ ਨੂੰ ਬਿਜਲੀ subsidy ਦੇ ਘੇਰੇ ਤੋਂ ਬਾਹਰ ਕਰਨ ਦਾ ਫੈਸਲਾ ਲਿਆ ਹੈ।
ਮੰਤਰੀ ਹਰਸ਼ਵਰਧਨ ਨੇ ਦੱਸਿਆ ਹੈ ਕਿ ਸੀਐਮ, ਸਾਬਕਾ ਸੀਐਮ, ਮੰਤਰੀ, ਸਾਬਕਾ ਮੰਤਰੀ, ਵਿਧਾਇਕ, ਸਾਬਕਾ ਵਿਧਾਇਕ, ਵਿਧਾਨ ਸਭਾ ਸਪੀਕਰ, ਸਾਬਕਾ ਵਿਧਾਨ ਸਭਾ ਸਪੀਕਰ, ਵਿਧਾਨ ਸਭਾ ਦੇ ਡਿਪਟੀ ਸਪੀਕਰ, ਐਮਪੀ, ਸਾਬਕਾ ਐਮਪੀ, ਬੋਰਡ ਨਿਗਮ ਚੇਅਰਮੈਨ, ਉਪ ਪ੍ਰਧਾਨ ਤੋਂ ਇਲਾਵਾ ਆਈਏਐਸ, ਈਪੀਐਸ, ਐਚਏਐਸ ਅਧਿਕਾਰੀਆਂ, ਪਹਿਲਾ ਸ਼੍ਰੇਣੀ ਅਤੇ ਦੂਸਰੀ ਸ਼੍ਰੇਣੀ ਦੇ ਕਰਮਚਾਰੀਆਂ ਨੂੰ ਇੱਕ ਸੌ ਪੱਚੀ ਯੂਨਿਟ ਬਿਜਲੀ ਮੁਫਤ ਨਹੀਂ ਮਿਲੇਗੀ। ਉਹਨਾਂ ਦੱਸਿਆ ਕਿ ਇਸ ਦੇ ਨਾਲ ਹੀ ਏ ਅਤੇ ਬੀ ਸ਼੍ਰੇਣੀ ਦੇ ਸਰਕਾਰੀ ਠੇਕੇਦਾਰਾਂ ਤੋਂ ਵੀ ਬਿਜਲੀ subsidy ਵਾਪਸ ਲੈਣ ਦਾ ਫੈਸਲਾ ਲਿਆ ਗਿਆ। ਇਸ ਤੋਂ ਇਲਾਵਾ ਉਹ ਸਾਰੇ ਲੋਕ ਜੋ ਇਨਕਮ ਟੈਕਸ ਦਾ ਭੁਗਤਾਨ ਕਰਦੇ ਹਨ, ਉਹ ਵੀ subsidy ਦੇ ਘੇਰੇ ਤੋਂ ਬਾਹਰ ਹੋਣਗੇ। ਯਾਨੀ ਕਿ ਇਹਨਾਂ ਸਾਰੇ ਲੋਕਾਂ ਨੂੰ ਹੁਣ ਇੱਕ ਸੌ ਪੱਚੀ ਯੂਨਿਟ ਮੁਫਤ ਬਿਜਲੀ ਨਹੀਂ ਮਿਲੇਗੀ। ਇੱਕ ਪਰਿਵਾਰ ਦੇ ਇੱਕੀ ਬਿਜਲੀ ਮੀਟਰ ਦੇ subsidy ਦਿੱਤੀ ਜਾਵੇਗੀ। ਦੱਸ ਦਈਏ ਕਿ ਇਹ ਫੈਸਲਾ ਹਿਮਾਚਲ ਕੈਬਨਿਟ 'ਚ ਅਮੀਰਾਂ ਲਈ ਇੱਕ ਸੌ ਪੱਚੀ ਯੂਨਿਟ ਮੁਫਤ ਬਿਜਲੀ ਬੰਦ ਕਰਨ ਦਾ ਇੱਕ ਵੱਡਾ ਫੈਸਲਾ ਲਿਆ ਗਿਆ ਹੈ। Bureau report, daily post Punjabi.